ਜਿਹੜੀ ਸਰਕਾਰੀ ਤੌਰ ਤੇ ਪਹਿਲਾਂ ਰੱਦ ਹੋਈ, ਮਿਨਿਸਟਰੀ ਵਿੱਚ ਰੱਦ ਹੋ ਗਈ, ਨੋਟੀਫਿਕੇਸ਼ਨ ਵੀ ਹੋ ਜੂ, ਤੁਹਾਡੇ ਮੂਹਰੇ ਖੜਨਾ ਨਹੀਂ। ਤੁਹਾਡੀ ਅੱਜ ਦੇ ਜਿਹੜੇ ਮਹਾਪੰਚਾਇਤ ਦੇ ਮੂਹਰੇ ਖੜਨ ਵਾਲਾ ਨਹੀਂ ਨੋਟੀਫਿਕੇਸ਼ਨ। ਇਸ ਲਈ ਵਧਾਈ ਦੇ ਹੱਕਦਾਰ ਹੋ। ਇੱਕ ਵਾਰ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਬਚਾਈ ਹੈ, ਇੱਕ ਵਾਰ ਮੈਂ ਕਹਿ ਰਿਹਾ ਸ਼ਬਦ, ਆਉਣ ਵਾਲੇ ਸਮੇਂ 'ਚ ਹੋਰ ਬਹਾਨੇ, ਹੋਰ ਤਰੀਕਿਆਂ ਨਾਲ ਹਮਲੇ ਆ ਸਕਦੇ ਆ। ਦੂਜੇ ਪਾਸੇ ਸਾਡੇ ਵੀਰਾਂ ਨੇ ਹਰਿਆਣੇ ਦੇ ਵਿੱਚ ਪੈਂਤੀ ਹਜ਼ਾਰ ਪੰਜ ਸੌ ਏਕੜ ਜ਼ਮੀਨ
ਇਹ ਨਹੀਂ ਸੀ ਹਾਲਤ ਹੋਣੀ। ਕਰਜ਼ੇ ਦੇ ਜਿਹੜਾ ਥੱਲੇ ਆ ਗਿਆ, ਉਹ ਸਾਡਾ ਹੱਕ ਬਣਦਾ ਸਾਡਾ ਮਾਫ ਕਰਨ। ਅਸੀਂ ਕਹਿੰਦੇ ਸਾਡਾ ਬਿਲਕੁਲ ਮਾਫ ਕਰਜ਼ਾ ਕੀਤਾ ਜਾਵੇ, ਕਰਜ਼ਾ ਮੁਕਤ ਕੀਤਾ ਜਾਵੇ, ਜਿਹੜਾ ਤੁਹਾਡੀਆਂ ਗਲਤ ਨੀਤੀਆਂ ਕਰਕੇ, ਤੁਹਾਡੀਆਂ ਗਲਤ ਪਾਲਿਸੀਆਂ ਕਰਕੇ ਸਾਡੇ ਕਿਸਾਨਾਂ ਤੇ ਲੱਖਾਂ ਦਾ, ਕਰੋੜਾਂ ਦਾ ਕਰਜ਼ਾ ਚੜ੍ਹਿਆ ਹੈ। ਜੇ ਕਿਸਾਨ ਕੋਈ ਗੱਡੀ ਲੈ ਆਉਂਦਾ ਹੈ।
ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾ ਰਿਹਾ ਜੀ।
ਕਿਉਂਕਿ ਜੇ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਜਿਹੜੀ ਝਾੜੂ ਹੋ ਗਿਆ, ਉਹਨਾਂ ਦੀ ਕਮੀ ਨਹੀਂ ਆ। ਦੇਖੋ, ਮਾਝਾ ਮਾਲਵਾ ਦੁਆਬਾ ਇਕੱਠਾ ਹੋ ਗਿਆ। ਇਹ ਆਂਟੀ ਲੋਕ ਅੱਜ ਸਾਡੇ ਉੱਪਰ ਪੈਂਦੇ ਜੱਟ ਦੀ ਧਰਤੀ ਤੇ ਆਏ ਆ, ਜਿੰਨੇ ਵੀ ਵੀਰ ਆਏ ਆ। ਦੇਖੋ, ਮੀਂਹ ਦੇ ਵਿੱਚ ਮੀਂਹ ਪ੍ਰਸ਼ਾਸਨ ਦਾ ਵੀ ਜ਼ੋਰ ਲੱਗਾ ਵੀ ਇਹ ਪ੍ਰੋਗਰਾਮ ਨਾ ਚੱਲੇ, ਪੋਲੀਟੀਕਲ ਪਾਰਟੀਆਂ ਦਾ ਵੀ ਜ਼ੋਰ ਲੱਗਾ ਵੀ ਇਹ ਪ੍ਰੋਗਰਾਮ ਕੈਂਸਲ ਨਾ ਹੋਵੇ।
ਸੰਗਤਾਂ ਨੂੰ ਚਾਹ ਦਾ ਲੰਗਰ ਛਕਾਇਆ ਜਾ ਰਿਹਾ ਜੀ। ਇੱਧਰ ਲੰਗਰ ਤਿਆਰ ਕੀਤਾ ਜਾ ਰਿਹਾ ਜੀ, ਨਾਲ ਨਾਲ ਛੋਲੇ ਪੂਰੀਆਂ ਲੰਗਰ ਜੀ। ਇੱਧਰ ਚਾਹ ਤਿਆਰ ਕੀਤੀ ਜਾ ਰਹੀ ਆ।
ਮੋਰਚਾ ਉਹ ਮੰਚ ਤੇ ਆਉਣਗੇ ਸਰਦਾਰ ਮਲਕੀਤ ਸਿੰਘ ਜੀ ਗੁਲਾਮੀ ਵਾਲਾ ਸਾਹਿਬ। ਉਹਨਾਂ ਤੋਂ ਬਾਅਦ ਅਗਲੇ ਜਿਹੜੇ ਬੁਲਾਰੇ ਆ ਵੀ ਤਿਆਰ ਰਹਿਣ ਤੇ ਪ੍ਰਬੰਧਕਾਂ ਨੂੰ ਬੇਨਤੀ ਹੈ, ਸੰਚਾਲਨ ਕਮੇਟੀ ਨੂੰ ਘੱਟੋ ਘੱਟ ਦੋ ਤਿੰਨ ਬੁਲਾਰਿਆਂ ਦੇ ਲਿਸਟ ਨੂੰ ਦੇ ਦਿਆ ਕਰੋ ਕਿ ਅਗਲੇ ਬੁਲਾਰੇ ਵੀ ਤਿਆਰ ਰਹਿਣ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਜਿੱਥੇ ਜਗ੍ਹਾ ਮਿਲਦੀ ਆਪਾਂ ਬੈਠ ਕੇ ਬੁਲਾਰਿਆਂ ਨੂੰ ਸੁਣਨ ਦਾ ਯਤਨ ਕਰੀਏ। ਆਓ ਬਾਬੇ ਸਾਹਿਬ।
ਵੱਡਾ ਮੋਰਚਾ ਲੜਿਆ ਜਾ ਸਕੇ, ਪਹਿਲਾਂ ਤੋਂ ਵੱਡੀ ਲੜਾਈ ਲੜੀ ਜਾ ਸਕੇ, ਪਹਿਲਾਂ ਤੋਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਾ ਸਕਣ, ਹੱਕ ਦਾ ਬੂਥ ਲਾਇਆ ਜਾ ਸਕੇ ਪੂਰੇ ਦੇਸ਼ ਦੇ ਵਿੱਚ। ਸੋ ਮੇਰਾ ਖਿਆਲ ਹੈ ਕਿ ਬੇਨਤੀ ਪ੍ਰਦਾਨ ਕਰੋਗੇ। ਪਹਿਲ ਕਰਨੀ ਜਿਹੜੀ ਜੇਐਨਐਮ ਨੇ ਕੀਤੀ ਆ ਛੱਬੀ ਅਗਸਤ ਵਾਲੀ, ਉਹ ਬਹੁਤ ਵਧੀਆ ਗੱਲ ਹੈ। ਬਾਕੀ ਉਹ ਸਾਨੂੰ ਪਤਾ ਜਾ ਕੇ ਹਰਿਆਣਾ ਦੇਣਾ। ਪਿਛਲੇ ਸਮੇਂ ਦੇ ਵਿੱਚ ਆਦਿਵਾਸੀ ਇਲਾਕਿਆਂ 'ਚ ਜਿੱਥੇ ਦਸ ਕਰੋੜ ਆਦਿਵਾਸੀ ਵਸਦੇ ਆ, ਜਿਨ੍ਹਾਂ ਨੇ ਜ਼ਮੀਨੀ ਇਨਕਲਾਬੀ ਲਹਿਰ ਬਣਾਈ।
ਕਿਸਾਨ ਮਹਾਂ ਰੈਲੀ ਵਿੱਚ ਲੰਗਰ ਦੀ ਸੇਵਾ ਨਿਰਮਲ ਕੁਟੀਆ ਜੋਧਾਂ ਵੱਲੋਂ ਕੀਤੀ ਜਾ ਰਹੀ ਹੈ ਜੀ।
ਅਠਾਰਾਂ ਅਠਾਰਾਂ ਬੱਤੀ ਸਵਿਫਟ ਗੱਡੀਆਂ ਨੂੰ ਸਾਈਡ ਤੇ ਕੀਤਾ ਜਾਵੇ।
ਸੰਗਤਾਂ ਲਗਾਤਾਰ ਪਹੁੰਚ ਰਹੀਆਂ ਰੈਲੀ 'ਚ ਜੀ।
ਕਿਸਾਨ ਮਜ਼ਦੂਰ ਮੋਰਚੇ ਦੇ ਭਾਰਤ ਦੇ ਸੱਦੇ ਤੇ ਪਿੰਡ ਬਹੁਤ ਹੀ ਸਤਿਕਾਰਯੋਗ ਸਾਥੀਓ, ਗੱਜ ਕੇ ਆਖੋ ਸਭ ਤੋਂ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਤੁਸੀਂ ਲਗਾਤਾਰ ਜਾਣ ਰਹੇ ਹੋ, ਜਿਹੜੀਆਂ ਸਰਕਾਰਾਂ ਨੇ, ਉਹ ਜਿੰਨੇ ਵੀ ਆਪਣੇ ਸਰਕਾਰੀ ਅਦਾਰੇ ਨੇ, ਉਹ ਸਭ।